ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲੀ ਵਿਕਾਊ ਹੈ ਜੀ, 16x7 ਦੀ ਟਰਾਲੀ ਹੈ, 2024 ਮਾਡਲ, ਡਬਲ ਟਾਇਰ, ਬਲੈਤੀ ਰਿਮ, ਵੱਡੇ ਬੈਰਿੰਗ, 2.5 ਫੁੱਟ ਬੈੱਡ, ਵਧੀਆ ਰੰਗ ਪੇਂਟ, ਫੁੱਲ ਅਸੈਸਰੀ, 2,55,000 ਰੇਟ ਮੰਗਿਆ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, 78145 02250, ਇਸ ਨੰਬਰ ਤੇ ਫੋਨ ਕਰਕੇ 16x7 ਦੀ ਟਰਾਲੀ ਹੈ ਜਿਹੜੀ ਤੁਸੀਂ 2,55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਿਟੀ 100 ਮੋਟਰਸਾਈਕਲ ਵਿਕਾਊ ਆ, 2016 ਮਾਡਲ, ਏਰੀਆ ਪਿੰਡ ਕੋਟ ਸਮੀਰ ਬਠਿੰਡਾ, ਰੇਟ 32,000, 32,000 ਰੁਪਏ ਰੇਟ ਰੱਖੇ ਗਏ ਜੀ। 16 ਮਾਡਲ ਹੈ, ਸਿਟੀ 100 ਮੋਟਰਸਾਈਕਲ ਵਿਕਾਊ ਹੈ ਜੀ। 98550 39405, 98550 39405, ਇਸ ਨੰਬਰ ਤੇ ਫੋਨ ਕਰਕੇ ਸਿਟੀ 100 ਮੋਟਰਸਾਈਕਲ 2016 ਮਾਡਲ 32,000 ਰੁਪਏ 'ਚ ਖਰੀਦ ਸਕਦੇ ਹੋ ਤੇ ਪੰਜਾਬ ਨੰਬਰ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਇਸ ਨੰਬਰ ਤੇ ਕਾਲ ਕਰਕੇ। 8 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ ਜੀ, ਪਹਿਲੇ ਸੂਏ, ਏਰੀਆ ਪਟਿਆਲਾ, ਪਿੰਡ ਜੱਸੋਵਾਲ, ਰੇਟ ਹੈ ਜੀ 30,000। 8 ਮਹੀਨਿਆਂ ਦੀ ਗੱਭਣ ਗਾਂ ਵਿਕਾਊ ਹੈ ਜੀ, ਪਹਿਲੇ ਸੂਏ, ਏਰੀਆ ਪਟਿਆਲਾ, ਪਿੰਡ ਜੱਸੋਵਾਲ, 30,000 ਰੁਪਏ ਰੇਟ ਰੱਖਿਆ ਗਿਆ ਜੀ। 90412 55272, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ ਖਰੀਦ ਸਕਦੇ ਹੋ। ਪੰਮੀ ਸਮਰਾਲੇ ਦੇ ਬਣਿਆ 8 ਫੁੱਟ ਰੋਟਾਵੇਟਰ ਵਿਕਾਊ ਹੈ ਜੀ। ਪੰਮੀ ਸਮਰਾਲੇ ਦਾ ਬਣਿਆ 8 ਫੁੱਟ ਰੋਟਾਵੇਟਰ ਵਿਕਾਊ ਆ, ਏਰੀਆ ਖੰਨਾ, ਰੇਟ ਹੈ ਜੀ 95,000। ਕੰਡੀਸ਼ਨ ਜਮਾ ਓਕੇ ਹੈ ਜੀ, ਕੋਈ ਵੀ ਕਮੀ ਨਹੀਂ ਹੈਗੀ। ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਨੰਬਰ ਹੈ ਜੀ 9653358808। ਇਸ ਨੰਬਰ ਤੇ ਫੋਨ ਕਰਕੇ ਪੰਮੀ ਸਮਰਾਲੇ ਦਾ ਬਣਿਆ 8 ਫੁੱਟਾ ਰੋਟਾਵੇਟਰ ਜਿਹੜਾ ਤੁਸੀਂ 95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੀਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, ਦੁੱਧ ਰਿਕਾਰਡ 13 ਲੀਟਰ, 8 ਦਿਨ ਸੂਣ ਚ, ਰੇਟ 1,30,000, 1,30,000 ਰੁਪਏ ਰੇਟ ਰੱਖਿਆ ਗਿਆ ਜੀ। 8 ਦਿਨ ਰਹਿੰਦੇ ਨੇ ਸੂਣ ਚ। ਤੀਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, 13 ਲੀਟਰ ਦੁੱਧ ਰਿਕਾਰਡ ਹੈ ਜੀ। ਏਰੀਆ ਪਿੰਡ ਮਹਿਲਾ ਚੌਂਕ, 9855560907, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad Tractor Mela channel and Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਅਰਜੁਨ 605 ਟਰੈਕਟਰ ਵਿਕਾਊ ਆ, 2009 ਮਾਡਲ ਹੈ ਜੀ, ਇੰਜਨ ਗੇਅਰ ਦਾ ਓਕੇ, ਟਾਇਰਾਂ ਦੀ ਕੰਡੀਸ਼ਨ ਵਧੀਆ, ਕੋਈ ਕਮੀ ਪੇਸ਼ੀ ਨਹੀਂ, ਰੇਟ 3,30,000, ਏਰੀਆ talwandi sabo. 2009 ਮਾਡਲ ਅਰਜੁਨ 605 ਟਰੈਕਟਰ ਵਿਕਾਊ ਹੈ ਜੀ, 3,30,000 ਰੁਪਏ ਰੇਟ ਰੱਖਿਆ ਗਿਆ। 94649 21677, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਰਜੁਨ 605 ਟਰੈਕਟਰ 2009 ਮਾਡਲ 3,30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ।
786 ਨੰਬਰ ਵਾਲੇ ਨੋਟ ਵਿਕਾਊ ਨੇ ਜੀ। 6280750010, ਇਸ ਨੰਬਰ ਤੇ ਫੋਨ ਕਰਕੇ 786 ਨੰਬਰ ਵਾਲੇ ਨੋਟ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। AC ਹੀ AC ਵਿਕਾਊ ਨੇ ਜੀ 1.5 ਟਨ ਦੇ, ਬਠਿੰਡੇ ਏਰੀਏ 'ਚ ਜਮਾ ਅੱਧੇ ਰੇਟਾਂ 'ਚ। 81461 41213, ਇਸ ਨੰਬਰ ਤੇ ਫੋਨ ਕਰਕੇ ਤੁਸੀਂ 1.5 ਟਨ ਦੇ AC ਨੇ ਜਿਹੜੇ ਅੱਧੇ ਰੇਟਾਂ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, 81461 41213। ਇਸ ਨੰਬਰ ਤੇ ਫੋਨ ਕਰਕੇ 1.5 ਟਨ ਦੇ AC ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ ਤਾਂ ਵਾਹਿਗੁਰੂ ਕਮੈਂਟਾਂ 'ਚ ਜਰੂਰ ਲਿਖਿਓ। 8 ਮਹੀਨਿਆਂ ਦਾ ਬੀਟਲ ਬੱਕਰਾ ਵਿਕਾਊ ਹੈ ਜੀ। 8 ਮਹੀਨਿਆਂ ਦਾ ਬੀਟਲ ਬੱਕਰਾ ਵਿਕਾਊ ਹੈ ਜੀ, ਪਿੰਡ ਕੋਟ ਸ਼ਮੀਰ ਬਠਿੰਡਾ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 9494999687, 9494999687, ਇਸ ਨੰਬਰ ਤੇ ਫੋਨ ਕਰਕੇ ਤੁਸੀਂ 8 ਮਹੀਨਿਆਂ ਦਾ ਬੀਟਲ ਬੱਕਰਾ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ ਜੀ। 20 ਤਵੀਆਂ ਵਿਕਾਊ ਨੇ ਜੀ, ਤਲਵੰਡੀ ਭਾਈ ਦੀਆਂ ਬਣੀਆਂ ਨੇ, ਪੂਰੀਆਂ ਸ਼ੁੱਧ ਨੇ, ਏਰੀਆ ਬਠਿੰਡਾ, ਰੇਟ 95,000, 95,000 ਰੁਪਏ ਰੇਟ ਰੱਖਿਆ ਗਿਆ ਜੀ। 20 ਤਵੀਆਂ ਵਿਕਾਊ ਨੇ, ਤਲਵੰਡੀ ਭਾਈ ਦੀਆਂ ਬਣੀਆਂ ਨੇ, ਬਠਿੰਡੇ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। 95,000 ਰੁਪਏ ਰੇਟ ਰੱਖਿਆ ਗਿਆ। 9878505410, 9878505410, ਇਸ ਨੰਬਰ ਤੇ ਫੋਨ ਕਰਕੇ 20 ਤਵੀਆਂ 95,000 ਰੁਪਏ ਦੇ ਵਿੱਚ ਤੁਸੀਂ ਤਲਵੰਡੀ ਭਾਈ ਦੀਆਂ ਬਣੀਆਂ ਖਰੀਦ ਸਕਦੇ ਹੋ ਜੀ। ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਲੈ ਕੇ ਆਏ ਆ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। 7 ਕਿੱਲੇ ਇੰਡਸਟਰੀ ਏਰੀਏ ਦਾ ਵਾਹਣ ਵਿਕਾਊ ਆ, ਪੰਜ ਕਰਮਾਂ ਦੇ ਸਰਕਾਰੀ ਰਾਹ ਦੇ ਉੱਤੇ, ਨੇੜੇ ਸੈਲਰ, ਸੰਗਤ ਤਹਿਸੀਲ ਦਾ ਰਕਬਾ, ਬਠਿੰਡੇ ਤੋਂ 18 ਕਿਲੋਮੀਟਰ। ਰੇਟ ਹੈ ਜੀ 45 ਲੱਖ ਰੁਪਏ ਡਿਮਾਂਡ। 94635 90911, 94635 90911, ਇਸ ਨੰਬਰ ਤੇ ਫੋਨ ਕਰਕੇ ਤੁਸੀਂ 7 ਕਿੱਲੇ ਜ਼ਮੀਨ 45 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਜੀ।
राम राम सारे भाइयों ने। भाई या गाड़ी सेल के लिए है, करनाल नंबर है, फर्स्ट ओनर है, स्विफ्ट डिजायर VDI। आपने चेक कराऊंगा क्वालिटी सारा कुछ, पहले चुगुरते देखो, साफ सुथरी गाड़ी है, फर्स्ट ओनर है, करनाल नंबर है, स्विफ्ट डिजायर VDI।
मारुति सुजुकी 2013 मॉडल, करो क्वालिटी चेक। पहले वह तो साफ सुथरी गाड़ी पड़ी और 35-40 पीसे टायर है, टायर चेक कर सको। और ये अंदर तो दिखाऊं, डैशबोर्ड देख सको, साफ सुथरा पड़ा कति एकदम, कोई दिक्कत नहीं, कोई कुछ नहीं। सीट कवर कंप्लीट है, देख सको। 2013 मॉडल, गाड़ी में कोई भी चूक नहीं, कोई भी 1% भी। और आपने मीटर दिखाऊं कितना के कुछ चल रहा, 98,428 किलोमीटर। डैशबोर्ड देख सको, हैंडल देख सको, बढ़िया साफ सुथरी गाड़ी पड़ी। खिड़की देख सको। और यहाँ व्हील है इसमें कंपनी के जो साथ आए थे।